ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੇ ਚਲਦੇ ਚਲਦੇ ਕੰਮ ਬੰਦ ਹੋ ਜਾਂਦੇ ਆ। ਚੰਗਾ ਭਲਾ ਕੰਮ ਚੱਲ ਰਿਹਾ, ਇੱਕਦਮ ਬੰਦ ਹੋ ਗਿਆ ਫੈਕਟਰੀ ਦੇ ਵਿੱਚ, ਯਕਦਮ ਕੋਈ ਐਸੀ ਪਰੇਸ਼ਾਨੀ ਆ ਗਈ ਕਿ ਫੈਕਟਰੀ ਬੰਦ ਹੋ ਜਾਂਦੀ ਆ। ਮਸ਼ੀਨਾਂ ਬਾਰ-ਬਾਰ ਖਰਾਬ ਹੁੰਦੀਆਂ। ਮਸ਼ੀਨ ਤੁਸੀਂ ਲੈ ਕੇ ਆਉਂਦੇ ਹੋ ਬ੍ਰੈਂਡ ਨਿਊ, ਕੁਝ ਦਿਨਾਂ ਦੇ ਵਿੱਚ ਹੀ ਕੋਈ ਨਾ ਕੋਈ ਪੁਰਜਾ ਟੁੱਟ ਜਾਂਦਾ ਹੈ, ਜਾਂ ਉਸ ਮਸ਼ੀਨ 'ਚ ਕੋਈ ਐਸੀ ਪਰੇਸ਼ਾਨੀ ਆ ਜਾਂਦੀ ਹੈ, ਮਕੈਨਿਕ ਬੁਲਾਉਣਾ ਪੈਂਦਾ, ਫਿਰ ਉਹਨੂੰ ਰਿਪਲੇਸ ਕਰਨੀ ਪੈਂਦੀ ਹੈ, ਬਹੁਤ ਸਾਰਾ ਖਰਚਾ ਹੁੰਦਾ। ਔਰ ਬਹੁਤ ਸਾਰੀ ਐਸੀ ਮਸ਼ੀਨਾਂ ਅਸੀਂ ਬਾਹਰੋਂ ਮੰਗਵਾਉਂਦੇ ਹਾਂ, ਉਹਦੇ ਮਕੈਨਿਕ ਵੀ ਬਾਹਰੋਂ ਹੀ ਆਉਂਦੇ ਆ। ਹੁਣ ਤੁਸੀਂ ਆਪਣਾ ਕੋਈ ਐਸਾ ਆਪਣਾ ਕੰਮ ਕਰਦੇ ਪਏ ਹੋ ਕਿ ਤੁਹਾਨੂੰ ਕਲਾਇੰਟਸ ਦੀ ਲੋੜ ਹੈ, ਤੁਹਾਡੇ ਕੋਲ ਕਲਾਇੰਟਸ ਨਹੀਂ ਆ ਰਹੇ, ਜਾਂ ਤੁਸੀਂ ਇੰਸ਼ੋਰੈਂਸ ਏਜੰਟ ਹੈਗੇ ਹੋ, ਤੁਹਾਡਾ ਇੰਸ਼ੋਰੈਂਸ ਦਾ ਕੰਮ ਆ, ਜਾਂ ਤੁਸੀਂ ਕੋਈ ਵੀ ਐਸਾ ਕੰਮ ਕਰਦੇ ਕਿ ਪਬਲਿਕ ਰਿਲੇਸ਼ਨ ਵਾਲਾ ਜਿਹੜਾ ਕੰਮ ਹੈਗਾ, ਤੁਹਾਨੂੰ ਗ੍ਰਾਹਕ ਨਹੀਂ ਮਿਲਦੇ ਪਏ, ਕਲਾਇੰਟਸ ਨਹੀਂ ਮਿਲਦੇ ਪਏ, ਤੁਹਾਡੀ ਦੁਕਾਨ ਖੂਬ ਚੱਲ ਰਹੀ ਸੀ, ਇੱਕਦਮ ਬ੍ਰੇਕ ਲੱਗ ਜਾਂਦਾ ਆ। ਫਿਰ ਤੁਸੀਂ ਦੇਖਦੇ ਹੋ ਕਿ ਕਿਸੇ ਨੇ ਕੀਤਾ ਕਰਾਇਆ ਹੋ ਜਾਂਦਾ ਹੈ, ਕਿਉਂਕਿ ਕਈ ਨਜ਼ਰ ਲੱਗ ਜਾਂਦੀ ਹੈ, ਕਈ ਵਾਰ ਨਜ਼ਰ ਦੋਸ਼ ਹੋ ਜਾਂਦਾ ਆ, ਜਾਂ ਕੋਈ ਐਸੀ ਘਟਨਾ ਘਟ ਜਾਂਦੀ ਹੈ, ਕੋਈ ਅਚਾਨਕ ਘਰ 'ਚ ਬਿਮਾਰ ਰਹਿਣ ਲੱਗ ਪੈਂਦੇ, ਫਿਰ ਬਿਮਾਰ ਲਗਾਤਾਰ ਬਿਮਾਰੀਆਂ ਚੱਲਦੀ ਰਹਿੰਦੀਆਂ। ਇੱਕ ਬੰਦਾ ਬਿਮਾਰ ਤੋਂ ਉੱਠਦਾ, ਦੂਜਾ ਪੈ ਜਾਂਦਾ ਹੈ, ਫਿਰ ਇਸ ਤਰ੍ਹਾਂ ਇੱਕ ਚੇਨ ਚੱਲਦੀ ਰਹਿੰਦੀ ਆ। ਇਹ ਕਾਫੀ ਚਿਰ ਤੋਂ ਮੈਂ ਇਹਨਾਂ ਤੇ ਧਿਆਨ ਦੇ ਕੇ ਆਪਣੇ ਭੈਣ ਭਰਾਵਾਂ ਨੂੰ ਜੋ Hakikat wanee ਨਾਲ ਜੁੜੇ ਹੋਏ ਆ, ਉਹਨਾਂ ਨੂੰ ਮੈਂ ਅਲੱਗ-ਅਲੱਗ ਉਪਾਅ ਦਿੱਤੇ, ਜਿਹੜੇ ਹੁਣ ਉਪਾਅ ਬਹੁਤ ਕਾਰਗਰ ਹੋਏ। ਅੱਜ ਮੈਂ ਉਹ ਦੱਸਦਾ ਕਿ ਅਸੀਂ Gurbani ਦੇ ਨਾਲ ਆਪਣੀ ਜ਼ਿੰਦਗੀ ਨੂੰ ਕਿੱਦਾਂ ਸਵਾਰ ਸਕਦੇ ਹਾਂ। ਉਪਾਅ ਤਾਂ ਤੁਹਾਨੂੰ ਮੈਂ ਦਿੰਦਾ ਹੀ ਰਹੂੰਗਾ, ਪਰ Gurbani ਦੇ ਕੋਲ ਵੀ ਆਪਣੇ ਕੋਲ ਇੱਕ ਐਕਸਟਰਾ ਪਾਵਰ ਹੈਗੀ ਆ, ਜਿਹੜੀ ਸਾਨੂੰ ਪਤਾ ਨਹੀਂ ਹੈਗਾ। ਅਸੀਂ ਤਾਂ ਬਸ ਸਟੇਜਾਂ ਤੇ ਆ ਗਏ ਜੀ, ਫੁਕਰੀਆਂ ਮਾਰਨੀਆਂ ਸ਼ੁਰੂ ਕਰਤੀਆਂ, ਮਗਰ ਕਿਸੇ ਨੇ Gurbani ਬਾਰੇ ਸਹੀ ਤਰੀਕੇ ਨਾਲ ਪੜਚੋਲ ਨਹੀਂ ਕੀਤੀ। ਹੁਣ ਤੁਹਾਡੇ ਕੋਲ ਕਰਜ਼ਾ ਉੱਤੇ ਚੜ੍ਹਿਆ ਹੋਇਆ, ਹੁਣ YouTube ਤੇ ਦੇਖ ਲਓ, ਇਹ ਉਪਾਅ ਕਰ ਲਓ, ਕਰਜ਼ਾ ਉਤਰ ਜਾਏਗਾ। ਮਤਲਬ ਕੰਮ ਨਹੀਂ ਕਰਨਾ, ਉਪਾਅ ਕਰੀ ਜਾਓ ਇਹਨਾਂ ਦੇ। ਕਿਉਂ? ਇਹ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਕਰਜ਼ਾ ਉਦੋਂ ਹੀ ਉਤਰੇਗਾ ਜਦੋਂ ਤੁਹਾਡੀ ਆਮਦਨੀ ਵਧੇਗੀ, ਜਾਂ ਕੋਈ ਤੁਹਾਡਾ ਖਾਸ ਬੰਦਾ ਤੁਹਾਡੀ ਹੈਲਪ ਕਰੇਗਾ, ਤੁਹਾਡੀ ਸਹਾਇਤਾ ਕਰੇਗਾ, ਫਿਰ ਕਰਜ਼ਾ ਉਤਰੇਗਾ। ਉਪਾਅ ਕਰਨ ਨਾਲ ਕਦੀ ਕਰਜ਼ਾ ਨਹੀਂ ਉਤਰਦਾ। ਹੁਣ ਮੈਨੂੰ ਕੋਈ ਤਸਵੀਰ ਦੇ ਦੇਵੇ, ਕੋਈ ਮੈਨੂੰ ਤਸਵੀਰ ਦਿਖਾ ਦੇ, ਆਹ ਛੋਲੇ ਭਟੂਰੇ ਆ ਜੀ, ਇਹ ਨਾਨ ਹੈਗੇ ਆ, ਆਹ ਪੀਜ਼ਾ ਹੈਗਾ, ਆਹ ਬਰਗਰ ਹੈਗਾ, ਕੀ ਉਹ ਫੋਟੋਆਂ ਦੇਖ ਕੇ ਮੇਰੀ ਭੁੱਖ ਮਿਟ ਜਾਏਗੀ? ਜਦ ਤੱਕ ਮੈਂ ਖਾਊਂਗਾ ਨਹੀਂ ਤੇ ਮੈਨੂੰ ਭੁੱਖ ਕਿੱਦਾਂ ਮਿਟੇਗੀ?
ਮਗਰ ਅੱਜ YouTube ਤੇ ਸਾਰੇ ਲੱਗੇ ਹੋਏ ਆ, ਆਹ ਉਪਾਅ ਕਰ ਲਓ, ਆਹ ਉਪਾਅ ਕਰੋ, ਰਾਹੂ ਇਹਨਾਂ ਥਰ ਥਰ ਕੰਬਦਾ, ਮੰਗਲ ਕੰਬਦਾ। ਉਹ ਭਈਆ, ਪਹਿਲਾਂ ਤੂੰ ਖੁਦ ਤੇ ਠੀਕ ਤਰ੍ਹਾਂ ਦੇਖ ਲੈ, ਆਪਣਾ ਆਪ ਤੇ ਦੇਖ ਲੈ ਪਹਿਲਾਂ। ਇਹ ਮੈਂ ਉਹ ਫਾਰਮੂਲਾ ਦੇਣ ਲੱਗਾ ਵਾਂ ਜੋ ਕਦੀ ਫੇਲ ਨਹੀਂ ਹੋਇਆ ਔਰ ਨਾ ਹੋਏਗਾ। Gurbani ਸੱਚ ਹੈ, ਸੱਚ ਦਾ ਦੀਪਕ ਹੈ, ਪਰ ਦੀਪਕ ਕਹਿਣਾ ਗਲਤ ਹੈਗਾ, ਸਰਚ ਲਾਈਟ ਹੈ। ਜਿਹਦੇ ਉੱਤੇ ਪੈਂਦੀ ਆ, ਉਹਨੂੰ ਆਪਣਾ ਹਿਸਾਬ ਕਿਤਾਬ ਭੁੱਲ ਜਾਂਦਾ ਹੈ ਔਰ ਗੁਰੂ ਵਾਲਾ ਹੋ ਜਾਂਦਾ ਹੈ। ਖਾਸ ਕਰ ਇਹ ਪਰੇਸ਼ਾਨੀਆਂ ਜ਼ਿਆਦਾ ਉਹਨਾਂ ਨੂੰ ਆ ਰਹੀਆਂ ਜਿਹੜੇ ਦਾੜ੍ਹੀ ਕੱਟਦੇ ਆ। ਇਹ ਮੈਂ ਖੁਦ ਐਬਜ਼ਰਵ ਕੀਤਾ, ਲੋਕਾਂ ਨੂੰ ਮਿਲਦਾ ਵਾਂ। ਹੁਣ ਸਵੇਰੇ ਤੁਹਾਡੀ ਜਾਗ ਖੁੱਲੀ, ਜਾਗ ਖੁੱਲ ਕੇ ਯਕਦਮ ਤੇ ਥੱਲੇ ਨਹੀਂ ਹੋਣਾ। ਉਸ ਤੋਂ ਬਾਅਦ ਜਦੋਂ ਉੱਠੋ ਤੇ ਚੈੱਕ ਕਰੋ, ਇੱਧਰ ਹੀ ਨੋਸਟਲ ਚੱਲ ਰਹੀ ਹੈ, ਇੱਧਰ ਹੀ ਚੱਲ ਰਹੀ ਹੈ, ਸਾਹ ਇੱਧਰ ਚੱਲ ਰਿਹਾ ਕਿ ਇੱਧਰ ਚੱਲ ਰਿਹਾ, ਚੰਦਰ ਨਾੜੀ ਜਾਂ ਸੂਰਜ ਨਾੜੀ ਚੱਲ ਰਹੀ ਹੈ। ਤੁਸੀਂ ਜਿਹੜੀ ਨਾੜੀ ਚੱਲ ਰਹੀ ਹੈ ਉਹ ਤੁਸੀਂ ਪੈਰ ਥੱਲੇ ਉਤਾਰਨਾ, ਸੱਜਾ ਜਾਂ ਖੱਬਾ। ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਨੂੰ ਦਿਮਾਗ ਦੇ ਵਿੱਚ ਉਹਨਾਂ ਦੀ ਤਸਵੀਰ ਲਿਆਓ। ਗੁਰੂ ਗ੍ਰੰਥ ਸਾਹਿਬ ਦੀ ਇੱਕ ਜੋ ਵੀ ਤੁਹਾਡੇ ਦਿਮਾਗ ਦੇ ਵਿੱਚ ਉਹਨਾਂ ਦੀ ਪਿਕਚਰ ਹੈਗੀ ਆ, ਉਹ ਆਏ ਔਰ ਤਿੰਨ ਵਾਰੀ ਗੁਰੂ ਗ੍ਰੰਥ ਸਾਹਿਬ ਦਾ ਸ਼ੁਕਰਾਨਾ ਅਦਾ ਕਰਨਾ ਹੈਗਾ ਕਿ ਸੱਚੇ ਪਾਤਸ਼ਾਹ, ਮੇਰੇ ਗੁਰੂ, ਮੇਰੇ ਪਰਮਾਤਮਾ, ਮੇਰੇ ਪਰਮਪਿਤਾ ਪਰਮਾਤਮਾ, ਤੁਹਾਡਾ ਕੋਟ ਕੋਟ ਸ਼ੁਕਰਾਨਾ, ਤੁਸੀਂ ਮੈਨੂੰ ਅੱਜ ਦਾ ਸੂਰਜ ਦਿਖਾ ਰਹੇ ਹੋ। ਫਿਰ ਲੰਬਾ ਸਾਹ ਲੈਣਾ, ਸਾਹ ਲੈ ਕੇ ਸੱਤ ਵਾਰੀ ਆਪਣੇ ਪਿਤਾ ਦਾ ਨਾਮ ਬੋਲਣਾ ਹੈ, ਫਿਰ ਤਿੰਨ ਵਾਰੀ ਆਪਣੀ ਮਾਂ ਦਾ ਨਾਮ, ਫਿਰ ਉਸ ਗੁਰੂ ਦਾ ਨਾਮ ਜਿਹਨੇ ਤੁਹਾਨੂੰ ਸਿੱਖਿਆ ਦਿੱਤੀ, ਜਿਹਦੇ ਕੋਲ ਤੁਸੀਂ ਕੁਝ ਸਿੱਖਿਆ। ਉਸ ਤੋਂ ਬਾਅਦ ਫਿਰ ਗੁਰੂ ਗ੍ਰੰਥ ਸਾਹਿਬ ਦਾ ਧਿਆਨ ਕਰਕੇ ਫਿਰ ਉਹੀ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਤੇਰਾ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਤਿੰਨ ਵਾਰੀ ਬੋਲਣਾ ਹੈ। ਉਸ ਤੋਂ ਬਾਅਦ ਉਹੀ ਪੈਰ ਅੱਗੇ ਚੁੱਕਣਾ ਹੈ ਜਿਹੜਾ ਤੁਸੀਂ ਸਾਹ ਵੇਲੇ ਪੈਰ ਥੱਲੇ ਰੱਖਿਆ ਸੀ। ਅੱਗੇ ਪੈਰ ਕਰਕੇ ਆਪਣਾ ਆ ਜਾਓ, ਇਸ਼ਨਾਨ ਕਰੋ, ਜੋ ਕਰਨਾ ਫਿਰ ਕਰੋ। ਇਹ ਤੁਹਾਡਾ ਸਵੇਰ ਦਾ ਕੰਮ ਹੈਗਾ। ਗੁਰਦੁਆਰੇ ਜਾਣਾ ਹੈ, ਗੋਲਕ ਦੇ ਨਾਲ ਹੀ ਖੜੇ ਹੋ ਕੇ ਗੁਰੂ ਗ੍ਰੰਥ ਸਾਹਿਬ ਕੋਲੋਂ ਅੱਗੇ ਹੱਥ ਜੋੜ ਕੇ ਅਰਦਾਸ ਕਰਨੀ ਹੈ ਕਿ ਮੇਰਾ ਇਸ ਤਰ੍ਹਾਂ ਦਾ ਪਰੇਸ਼ਾਨੀ ਹੈ, ਮੇਰਾ ਕੰਮ ਨਹੀਂ ਚੱਲ ਰਿਹਾ, ਮੈਨੂੰ ਕਲਾਇੰਟ ਨਹੀਂ ਮਿਲ ਰਹੇ, ਮੈਨੂੰ ਸਬਸਕ੍ਰਾਈਬਰ ਨਹੀਂ ਮਿਲ ਰਹੇ, ਜਾਂ ਮੇਰੇ ਘਰ 'ਚ ਖਰਚਾ ਨਹੀਂ ਚੱਲ ਰਿਹਾ। ਮਤਲਬ ਜੋ ਵੀ ਤੁਸੀਂ ਗੱਲ ਕਰਨੀ ਹੈ, ਗੁਰੂ ਸਾਹਿਬ ਐਦਾਂ ਗੱਲ ਕਰਨੀ ਹੈ। 611 ਅੰਗ ਗੁਰੂ ਗ੍ਰੰਥ ਸਾਹਿਬ, ਏਕ ਪਿਤਾ ਏਕਸ ਕੇ ਹਮ ਬਾਰਕ। ਤੁਸੀਂ ਇਹ ਦੇਖਣਾ, ਗੁਰੂ ਗ੍ਰੰਥ ਸਾਹਿਬ ਦੀ ਜਗ੍ਹਾ ਆਪ ਪਰਮਾਤਮਾ ਬੈਠਾ ਹੋਇਆ। ਕਿਉਂ? ਇਹ ਜਿਹੜੀ ਬਾਣੀ ਹੈ, ਇਹ ਪਰਮਾਤਮਾ ਦੀ ਬਾਣੀ ਹੈ, ਇਹ ਕਿਸੇ ਗੁਰੂ ਦੀ ਨਹੀਂ ਹੈ। ਉਸ ਤੋਂ ਬਾਅਦ ਤੁਸੀਂ ਆਪਣਾ ਸੰਕਲਪ ਲੈਣਾ ਆ ਕਿ ਮੈਂ 180 ਦਿਨ ਜਾਂ 360 ਦਿਨ ਜਾਂ 365 ਦਿਨ ਮੈਂ ਜਪਜੀ ਸਾਹਿਬ ਦੇ ਪਾਠ ਕਰੂੰਗਾ 2, 3, 4, 5, 11, ਜੋ ਤੁਸੀਂ ਕਰ ਸਕਦੇ ਹੋ, ਇੱਕ ਚਿੱਤ ਇੱਕ ਮਨ ਹੋ ਕੇ ਆਪਣਾ ਸੰਕਲਪ ਲੈਣਾ ਹੈਗਾ, ਮੱਥਾ ਟੇਕਣਾ ਹੈ, ਗੁਰੂ ਸਾਹਿਬ ਦੀ ਪਰਿਕਰਮਾ ਕਰਨੀ ਹੈ। ਜਿੰਨੀ ਤੁਸੀਂ ਜਪਜੀ ਸਾਹਿਬ ਦਾ ਪਾਠ ਕਰਨਾ ਹੈ ਨਾ, ਓਨੀਆਂ ਗੁਰੂ ਸਾਹਿਬ ਦੀਆਂ ਪਰਿਕਰਮਾ ਕਰਨੀਆਂ। ਉਸ ਤੋਂ ਬਾਅਦ ਆਪਣੇ ਘਰ ਆ ਜਾਣਾ ਹੈਗਾ। ਔਰ ਆਪਣਾ ਸ਼ੁਰੂਆਤ ਕਿੱਦਾਂ ਕਰਨੀ ਆ? ਸਭ ਤੋਂ ਪਹਿਲਾਂ ਤੇ ਵਾਹਿਗੁਰੂ ਦੇ ਅੱਗੇ ਅੱਖਾਂ ਬੰਦ ਕਰਕੇ ਵਾਹਿਗੁਰੂ ਦਾ ਜਾਂ ਗੁਰੂ ਗ੍ਰੰਥ ਸਾਹਿਬ ਦਾ ਚਿੱਤਰ ਆਪਣੇ ਦਿਮਾਗ 'ਚ ਲਿਆ ਕੇ ਆਉਣਾ। ਹੁਣ ਤੁਸੀਂ ਘਰ ਆ ਗਏ, ਘਰ ਆ ਕੇ ਆਪਣਾ ਜੋ ਵੀ ਹੁਣ ਤੁਸੀਂ ਆਪਣਾ ਗੁਰੂ ਸਾਹਿਬ ਨੂੰ ਗੱਲ ਕਰਕੇ ਆਏ, ਉਹ ਸ਼ੁਰੂਆਤ ਕਰਨੀ ਹੈ। 1094 ਅੰਗ ਤੇ, ਜੇ ਤੂੰ ਮਿੱਤਰ ਅਸਾਡੜਾ ਹਿੱਕ ਭੋਰੀ ਨਾ ਵਿਛੋੜ, ਇਹ ਪੂਰਾ ਸ਼ਬਦ ਪੜ੍ਹਨਾ ਜੀ। ਇਹ ਸ਼ਬਦ ਪੜ੍ਹ ਕੇ ਫਿਰ ਦੂਜਾ ਸ਼ਬਦ 1096 ਗੁਰੂ ਸਾਹਿਬ ਦਾ ਅੰਗ, ਗੁਰੂ ਗ੍ਰੰਥ ਸਾਹਿਬ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਛੰਦਾ, ਤੂੰ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਇਹ ਪੂਰਾ ਸ਼ਬਦ ਪੜ੍ਹਨਾ ਜੇ, ਇਹ ਪੌੜੀ ਆ। ਅੱਛਾ, ਹੁਣ ਤੁਸੀਂ ਆਪਣਾ ਨਿਤਨੇਮ ਸ਼ੁਰੂ ਕਰਨਾ ਹੈ। ਇੱਕ ਗੜਵੀ ਤਾਂਬੇ ਦੀ ਜਾਂ ਪਿੱਤਲ ਦੀ ਜਾਂ ਪਿੱਤਲ ਦਾ ਗਲਾਸ ਜਾਂ ਤਾਂਬੇ ਦਾ ਗਿਲਾਸ ਆਪਣੇ ਅੱਗੇ ਪਾਣੀ ਦਾ ਭਰ ਕੇ ਰੱਖ ਲੈਣਾ ਹੈ। ਮੂੰਹ ਤੱਕ ਨਹੀਂ, ਥੋੜ੍ਹਾ ਜਿਹਾ ਊਣਾ, ਉੱਤੇ ਢੱਕਣਾ ਨਹੀਂ ਤੇ ਲੱਕੜੀ ਦਾ ਪਟਰਾ ਰੱਖ ਲਓ ਜਾਂ ਲੱਕੜੀ ਦਾ ਟੁਕੜਾ ਰੱਖ ਕੇ ਉਹਦੇ ਉੱਤੇ ਰੱਖਣਾ ਹੈ। ਆਪਣੇ ਸਾਹਮਣੇ ਰੱਖ ਕੇ ਸ਼ੁਰੂ ਹੋ ਜਾਓ। ਆਪਣੇ ਤੋਂ ਘੱਟ ਤੋਂ ਘੱਟ 1.5 ਫੁੱਟ ਦੀ ਦੂਰੀ ਤੇ ਰੱਖਣਾ ਹੈ। ਹੋ ਸਕੇ ਤੇ ਮੂੰਹ ਤੇ ਕੱਪੜਾ ਬੰਨ੍ਹ ਲਓ ਜਾਂ ਮਾਸਕ ਪਾ ਲਓ। ਸਿੱਧਾ ਗੁਟਕਾ ਲੈ ਕੇ ਤੁਸੀਂ ਇਸ ਤਰ੍ਹਾਂ ਨਹੀਂ ਬੈਠਣਾ। ਫਿਰ ਸ਼ੁਰੂ ਕਰੋ 10 ਮਿੰਟ, ਏਕ ਓੰਕਾਰ, ਏਕ ਓੰਕਾਰ, ਇਹ 10 ਮਿੰਟ। ਫਿਰ ਮੂਲ ਮੰਤਰ ਦਾ ਪਾਠ ਕਰਨਾ ਹੈ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੂਲ ਮੰਤਰ ਜਦੋਂ ਪਾਠ ਕਰਦੇ, ਪਹਿਲਾਂ ਲੰਬਾ ਸਾਹ ਲਓ, ਫਿਰ ਉਹਦੇ ਵਿੱਚ ਹੀ ਪੂਰਾ ਮੂਲ ਮੰਤਰ ਦਾ ਪਾਠ ਕਰਨਾ ਹੈ, ਹਰ ਸਾਹ ਦੇ ਵਿੱਚ ਇੱਕ। ਇਹ ਕੋਈ 10 ਮਿੰਟ ਕਰ ਲਓ। ਫਿਰ 10 ਮਿੰਟ ਤੁਸੀਂ ਗਾਇਤਰੀ ਮੰਤਰ ਦਾ ਪਾਠ ਕਰਨਾ ਹੈ।
ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅਨ ਕਰੀਅਨ ਨਾਮੇ ਅਕਾਮੇ। ਇਹ ਸਾਡਾ ਗਾਇਤਰੀ ਮੰਤਰ ਹੈਗਾ। ਫਿਰ ਇਹਦਾ ਪਾਠ ਕਰਨਾ ਹੈਗਾ, 10 ਮਿੰਟ ਦੇ ਕਰੀਬ ਕਰੋ। ਫਿਰ ਆਪਣਾ ਜੋ ਤੁਸੀਂ ਸੰਕਲਪ ਕਰਕੇ ਆਏ, ਗੁਰੂ ਨਾਲ ਵਾਅਦਾ ਕਰਕੇ ਆਏ ਹੋ, ਉਹ ਜਪਜੀ ਦਾ ਪਾਠ ਸ਼ੁਰੂ ਕਰੋ। ਇੱਕ ਕਰੋ, ਦੋ ਕਰੋ, ਤਿੰਨ ਕਰੋ। ਇਹ ਹੁਣ ਤੁਸੀਂ ਜੋ ਗੁਰੂ ਨਾਲ ਵਾਅਦਾ ਕੀਤਾ, ਉਹ ਕਰਨਾ ਹੈ। ਔਰ ਇਹ ਜਿਹੜੇ ਪਾਠ ਹੈਗੇ ਆ ਨਾ, ਇਹ ਤੁਹਾਡੇ ਨਿਤਨੇਮ ਜਿਹੜੇ ਕਰਨ ਨਾ, ਪੰਜ ਬਾਣੀਆਂ ਦਾ ਪਾਠ, ਇਹ ਉਸ ਤੋਂ ਅਲੱਗ ਹੋਣਗੇ। ਇਹ ਨਹੀਂ ਕਿ ਇੱਕ ਜਪਜੀ ਸਾਹਿਬ ਉੱਥੇ ਕਰ ਲਿਆ ਤੇ ਬਾਕੀ ਚਾਰ ਕਰ ਲਾਂਗੇ ਤਾਂ ਪੰਜ ਹੋ ਜਾਣਗੇ, ਨਹੀਂ। ਇੱਕ ਤਾਂ ਉਹ ਤੁਹਾਡਾ ਰੋਜ਼ ਦਾ ਨਿਤਨੇਮ ਹੈਗਾ ਤੇ ਜਿਹੜਾ ਦੂਜਾ ਕਰਨਾ ਹੈਗਾ, ਇਹ ਪੰਜ ਪਾਠ ਅਲੱਗ ਕਰਨੇ ਆ। ਔਰ ਸਵੇਰੇ 12 ਵਜੇ ਤੋਂ ਪਹਿਲਾਂ ਹੀ ਇਹਦੀ ਸਮਾਪਤੀ ਕਰਨੀ ਹੈ। ਉਸ ਤੋਂ ਬਾਅਦ, ਕਰਨ ਤੋਂ ਬਾਅਦ ਅਰਦਾਸ ਕਰਨੀ ਹੈ ਜੋ ਤੁਹਾਡੇ ਅੰਦਰੋਂ ਨਿਕਲੇ। ਜਦੋਂ ਵੀ ਅਰਦਾਸ ਕਰੋਗੇ ਤੇ ਹਾਰਟ ਚੱਕਰਾ ਦੇ ਉੱਤੇ ਹੀ ਤੁਸੀਂ ਹੱਥ ਜੋੜ ਕੇ ਅਰਦਾਸ ਕਰਨੀ ਹੈ। ਉਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਜਲ ਹੈਗਾ, ਸਾਰੇ ਘਰ ਦੇ ਪੀਣ ਔਰ ਆਪਣੀ ਦੁਕਾਨ, ਆਪਣੇ ਆਫਿਸ ਜਾਂ ਆਪਣੀ ਗੱਡੀ, ਸਕੂਟਰ, ਮੋਟਰਸਾਈਕਲ, ਜੋ ਵੀ ਤੁਹਾਡੇ ਕੋਲ ਗੱਡੀ ਹੈਗੀ ਆ, ਉੱਤੇ ਛਿਣਕਣਾ ਹੈਗਾ। ਥੱਲੇ ਨਹੀਂ, ਉੱਪਰ ਉੱਪਰ ਛਿਣਕਣਾ ਹੈ। ਆਪਣੇ ਦੀਵਾਰਾਂ ਦੇ ਉੱਪਰ ਉੱਪਰ ਛਿਣਕਣਾ ਹੈ, ਥੱਲੇ ਨਹੀਂ ਛਿਣਕਣਾ। ਖੁਦ ਵੀ ਪੀਣਾ ਹੈ, ਘਰਦਿਆਂ ਨੂੰ ਵੀ ਪਿਲਾਉਣਾ ਹੈਗਾ। ਪਿਲਾ ਕੇ ਫਿਰ ਤੁਸੀਂ ਸ਼ਬਦ ਪੜ੍ਹਨੇ ਆ। ਹਮੇਸ਼ਾ ਇੱਕ ਸ਼ਬਦ ਗੁਣਗੁਣਾਉਂਦੇ ਰਹੋ, ਬੋਲਦੇ ਰਹੋ। ਅੰਗ 218 ਤੇ, ਭਏ ਕਿਰਪਾਲ ਗੁਸਾਈਆਂ, ਨੱਠੇ ਸੋਗ ਸੰਤਾਪ, ਤੱਤੀ ਵਾਉ ਨ ਲੱਗਈ, ਸਤਿਗੁਰ ਰੱਖੇ ਆਪ। ਇਹ ਹਮੇਸ਼ਾ ਬੋਲਣਾ ਹੈ, ਆਪਣੇ ਮਨ ਨੂੰ ਕਹਿਣਾ ਕਿ ਜਦ ਤੱਕ ਮੇਰਾ ਸੁਆਮੀ ਮੇਰੇ ਨਾਲ ਹੈਗਾ, ਮੈਨੂੰ ਕੋਈ ਤੱਤੀ ਵਾ ਨਹੀਂ ਲੱਗ ਸਕਦੀ। ਅਰਦਾਸ ਕਰ ਲਈ, ਉਸ ਤੋਂ ਬਾਅਦ ਫਿਰ ਵਾਹਿਗੁਰੂ ਦੇ ਅੱਗੇ ਹੱਥ ਜੋੜ ਕੇ ਬੈਠ ਜਾਓ ਜਾਂ ਖੜੇ ਹੋ ਜਾਓ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਿਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਇਹ ਸ਼ਬਦ ਪੂਰਾ ਤੁਸੀਂ ਪੜ੍ਹਨਾ ਹੈ। ਉਸ ਤੋਂ ਬਾਅਦ ਸਿਰ ਝੁਕਾ ਕੇ ਆਪਣਾ ਜੋ ਕੰਮ ਕਰਨਾ ਹੈ ਕਰੋ, ਕਿਤੇ ਕੰਮ ਤੇ ਜਾਣਾ ਹੈ, ਕੰਮ ਤੇ ਜਾਓ। ਸ਼ਬਦ ਦੀਆਂ ਦੋ ਤੁਕਾਂ ਬੋਲਦੇ ਰਹਿਣਾ ਹੈ। ਅੰਗ 218 ਤੇ ਰੈਫਰੈਂਸ ਵਾਸਤੇ ਦੱਸ ਰਿਹਾ। ਭਏ ਕਿਰਪਾਲ ਗੁਸਾਈਆਂ, ਨੱਠੇ ਸੋਗ ਸੰਤਾਪ, ਤੱਤੀ ਵਾਉ ਨ ਲੱਗਈ, ਸਤਿਗੁਰ ਰੱਖੇ ਆਪ। ਇਹ ਤੁਹਾਡਾ ਕਵਚ ਹੈਗਾ।
ਕੀਤਾ ਕਰਾਇਆ ਤੁਹਾਡੇ ਤੇ ਅਸਰ ਨਹੀਂ ਕਰੇਗਾ। ਜਿਸ ਦੁਕਾਨ ਤੇ ਕਿਸੇ ਨੇ ਨਜ਼ਰ ਲਗਾਤੀ ਹੈ, ਕਾਲਾ ਕਰਤਾ, ਨੀਲਾ ਕਰਤਾ, ਜਾਦੂ ਜਿਹਨੂੰ ਕਹਿੰਦੇ, ਉਹਦਾ ਵੀ ਅਸਰ ਹੌਲੀ ਹੌਲੀ ਘਟੇਗਾ ਜਦੋਂ ਇਹ ਅੰਮ੍ਰਿਤ ਤੁਸੀਂ ਆਪਣੀ ਦੁਕਾਨ ਦੇ ਵਿੱਚ, ਆਫਿਸ ਦੇ ਵਿੱਚ ਜਾਂ ਗੱਡੀ ਦੇ ਵਿੱਚ, ਆਟੋ ਰਿਕਸ਼ਾ ਹੈਗਾ, ਬੈਟਰੀ ਰਿਕਸ਼ਾ ਹੈਗਾ ਵਾ, ਮੋਟਰਸਾਈਕਲ ਹੈ, ਸਕੂਟਰ ਹੈ, ਸਕੂਟੀ ਹੈ, ਸਭ ਤੇ ਛਿਣਕੋ। ਦੇਖੋ, ਤੁਹਾਡੇ ਸਾਰੇ ਕਸ਼ਟ ਕੱਟੇ ਜਾਣਗੇ। ਹੁਣ ਕਲਾਇੰਟ ਨਹੀਂ ਮਿਲਦੇ, ਗ੍ਰਾਹਕ ਨਹੀਂ ਆ ਰਹੇ, ਕਿਸੇ ਨੇ ਗ੍ਰਾਹਕ ਬੰਨ੍ਹ ਦਿੱਤੇ ਆ। ਔਰ ਕਈ ਤਾਂ ਮੈਂ ਇਹੋ ਜਿਹੇ ਵੀ ਬੇਅਕਲ ਲੋਕ ਦੇਖੇ ਆ ਕਿ ਕੁਝ ਤਿਆਰ ਕਰਕੇ ਕਿਸੇ ਦੇ ਕਾਊਂਟਰ ਤੇ ਆ ਕੇ ਰੱਖੇ ਹੁੰਦੇ ਆ। ਹੁਣ ਉਹ ਬੰਦਾ ਤੇ ਪਰੇਸ਼ਾਨ ਹੋ ਜਾਂਦਾ ਨਾ। ਇਹ ਕਿੱਥੇ ਭਰਨੀਆਂ ਭਰਨਗੇ? ਹੁਣ ਜ਼ਮੀਨ ਨਹੀਂ ਵਿਕਦੀ ਪਈ, ਮਕਾਨ ਨਹੀਂ ਵਿਕਦਾ ਪਿਆ, ਜਿਸ ਘਰ 'ਚ ਰਹਿੰਦੇ ਆ ਉੱਥੇ ਪਰੇਸ਼ਾਨੀਆਂ ਰਹਿੰਦੀਆਂ, ਇੱਕ ਬੰਦਾ ਬਿਮਾਰੋਂ ਉੱਠਿਆ ਦੂਜਾ ਪੈ ਜਾਂਦਾ ਹੈ, ਇਸ ਤਰ੍ਹਾਂ ਚੱਲਦਾ ਪਿਆ। ਕਈ ਮਕਾਨ ਬਦਲੀ ਕਰ ਲਏ ਆ, ਫਿਰ ਵੀ ਇਹ ਪਰੇਸ਼ਾਨੀ ਨਹੀਂ ਜਾ ਰਹੀ। ਉਹਦਾ ਮੇਨ ਕਾਰਨ ਇਹੀ ਹੁੰਦਾ ਕਿ ਪਹਿਲਾਂ ਸਾਰੇ ਪਾਸੇ ਜੰਗਲ ਬੀਆਬਾਨ ਹੁੰਦਾ ਸੀਗਾ। ਕੋਈ ਮੱਝ, ਕੁੱਤਾ, ਬਿੱਲੀ ਕੋਈ ਵੀ ਮਰਦਾ ਸੀ, ਜੋ ਘਰ ਪਾਲਦੇ ਸੀ ਤੇ ਉਹਨੂੰ ਉੱਥੇ ਗੱਡ ਦਿੰਦੇ ਸੀ, ਜਾਂ ਕਿਸੇ ਦਾ ਮਰਡਰ ਕਰਕੇ ਬੰਦੇ ਨੂੰ ਉੱਥੇ ਦਬਾ ਦਿੰਦੇ ਸੀਗੇ। ਹੁਣ ਜਾਂ ਤੇ ਕੋਈ ਬਿਲਡਰ ਹੈਗਾ, ਉਹ ਘੱਟ ਤੋਂ ਘੱਟ 10 ਫੁੱਟ ਤੱਕ ਉਹਨੂੰ ਜ਼ਮੀਨ ਖੁਦਵਾ ਕੇ ਬੇਸਮੈਂਟ ਬਣਾ ਲਵੇ, ਜਾਂ ਫਿਰ ਉਹ ਚੈੱਕ ਕਰ ਲੇ ਕਿ ਉਹਦੇ ਕੁਛ ਹੈ ਤਾਂ ਨਹੀਂ, ਜਾਂ ਫਿਰ ਜਿਹੜੇ ਸਾਡੇ ਹੁੰਦੇ ਆ ਔਰਾ ਐਨਾਲਾਈਸਿਸ, ਇਹ ਆ ਕੇ ਉਹਨੂੰ ਚੈੱਕ ਕਰ ਲੈਣ। ਪਰ ਕੀ ਹੁੰਦਾ, ਅੱਖਾਂ ਬੰਦ ਕਰਕੇ ਬਿਲਡਿੰਗ ਬਣਾ ਦਿੰਦੇ ਆ। ਉਹਦਾ ਫਿਰ ਜਿਹੜਾ ਇੰਪੈਕਟ ਹੁੰਦਾ ਨਾ, ਉਹ ਫਿਰ ਸਾਡੇ ਇਨਸਾਨ ਤੇ ਪੈਂਦਾ ਹੈ, ਉਹਦਾ ਅਸਰ ਇਨਸਾਨਾਂ ਤੇ ਹੁੰਦਾ ਹੈ। ਇਹ Gurbani, ਇਹ ਜਿਹੜਾ ਸਿਸਟਮ ਤਿਆਰ ਕੀਤਾ ਗਿਆ ਵਾ, ਇਹਦੇ ਨਾਲ ਹਰ ਚੀਜ਼ ਹੌਲੀ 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 ਕੱਟੀ ਜਾਏਗੀ। ਜ਼ਮੀਨ ਵਿਕ ਜਾਏਗੀ, ਮਕਾਨ ਤੁਸੀਂ ਵੇਚਣਾ ਚਾਹੁੰਦੇ ਉਹ ਵਿਕ ਜਾਏਗਾ, ਦੁਕਾਨ ਤੇ ਗ੍ਰਾਹਕ ਵੱਧ ਜਾਣਗੇ, ਦੁਕਾਨ ਤੇ ਗ੍ਰਾਹਕ ਆਉਣੇ ਸ਼ੁਰੂ ਹੋ ਜਾਣਗੇ। ਜਿਹੜੇ ਗ੍ਰਾਹਕ ਆਉਂਦੇ ਸੀ, ਸਮਾਨ ਦੇਖ ਕੇ ਚਲੇ ਜਾਂਦੇ ਸੀ, ਉਹ ਵੀ ਆਉਣ ਲੱਗ ਪੈਣਗੇ, ਸਮਾਨ ਵੀ ਖਰੀਦਣ ਲੱਗ ਪੈਣਗੇ। ਤੁਹਾਨੂੰ ਸੋਸ਼ਲ ਮੀਡੀਆ ਤੇ ਸਬਸਕ੍ਰਾਈਬਰ ਨਹੀਂ ਮਿਲਦੇ ਪਏ, ਲਾਈਕਸ ਨਹੀਂ ਮਿਲਦੇ, ਇਹ ਉਪਾਅ ਕਰੋ, ਉੱਥੇ ਵੀ ਤੁਹਾਨੂੰ ਫਾਇਦਾ ਹੋਏਗਾ। ਤੁਸੀਂ ਇੰਸ਼ੋਰੈਂਸ ਦਾ ਕੰਮ ਕਰਦੇ ਜਾਂ ਕੋਈ ਵੀ ਐਸਾ ਸੋਸ਼ਲ ਮੀਡੀਆ ਦਾ ਕੰਮ ਕਰਦੇ ਹੋ ਜਾਂ ਪਬਲਿਕ ਰਿਲੇਸ਼ਨ ਦਾ ਕੋਈ ਕੰਮ ਕਰਦੇ ਹੋ, ਤੁਹਾਨੂੰ ਕਲਾਇੰਟ ਨਹੀਂ ਮਿਲਦੇ, ਕਲਾਇੰਟ ਮਿਲਣ ਲੱਗ ਪੈਣਗੇ। ਕਿਉਂਕਿ ਇਹ ਜਿਹੜਾ Gurbani ਦਾ ਪ੍ਰੋਗਰਾਮ ਹੈਗਾ ਨਾ, ਇਹ ਅਜਮਾਨ ਤੋਂ ਬਾਅਦ ਤੁਹਾਡੇ ਕੋਲ ਪੇਸ਼ ਕੀਤਾ ਜਾ ਰਿਹਾ। ਇਹਦੇ ਨਾਲ ਕੀ ਹੋਏਗਾ? ਤੁਹਾਡਾ ਔਰਾ ਜਿਹੜਾ ਹੈਗਾ ਨਾ, ਮਜ਼ਬੂਤ ਹੋਏਗਾ। ਗੁਰੂ ਸਾਹਿਬ ਤੁਹਾਡੀ ਜ਼ੁਬਾਨ ਤੇ ਆ ਜਾਣਗੇ। ਹੋ ਜਾਏਗਾ ਕਿ ਜੋ ਤੁਸੀਂ ਬੋਲੋਗੇ ਉਹੀ ਹੋਏਗਾ। ਕਿਤੇ ਮੀਟਿੰਗ ਤੇ ਜਾ ਰਹੇ ਹੋ, ਆਪਣੀ ਬਿਜ਼ਨਸ ਮੀਟਿੰਗ ਤੇ ਜਾ ਰਹੇ ਹੋ, ਲੋਨ ਵਾਸਤੇ ਜਾ ਰਹੇ ਹੋ, ਆਪਣੀ ਬਾਹਰ ਦੀ ਫਾਈਲ ਲਗਵਾਉਣ ਜਾ ਰਹੇ ਹੋ, ਹੋਏਗਾ ਕਿ ਜੋ ਤੁਸੀਂ ਕਹੋਗੇ ਉਹੀ ਹੋਏਗਾ। ਤੁਹਾਡੀ ਹਰ ਪਾਸੇ ਗੱਲ ਮੰਨੀ ਜਾਏਗੀ। ਕਿਉਂ? ਤੁਹਾਡੇ ਪਿੱਛੇ ਗੁਰੂ ਗ੍ਰੰਥ ਸਾਹਿਬ ਬੈਠੇ ਆ ਨਾ, ਰੱਬ ਬੈਠੇ ਹੋਏ ਆ। ਤੁਹਾਡੀ ਪਿੱਠ ਤੇ ਗੁਰੂ ਸਾਹਿਬ ਦਾ ਹੱਥ ਹੈਗਾ। ਦੇਖੋ ਫਿਰ ਜ਼ਿੰਦਗੀ ਕਿੱਦਾਂ ਬਦਲਦੀ ਆ। ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਜਿਹੜਾ ਵੀਡੀਓ ਥੱਲੇ ਕਮੈਂਟ ਦੀ ਜਗ੍ਹਾ ਮੈਨੂੰ ਫੋਨ ਤੇ ਗੱਲ ਕਰੋ, ਕਿਉਂਕਿ ਮੈਨੂੰ ਵੀ ਪਤਾ ਲੱਗੇ ਮੇਰੇ 'ਚ ਕੀ ਕਮੀਆਂ ਹੈਗੀਆਂ, ਮੈਂ ਕਿੱਥੇ ਗਲਤ ਹੈਗਾ। ਤੇ ਇਸ ਕਰਕੇ ਮੈਨੂੰ ਡਾਇਰੈਕਟ ਫੋਨ ਕਰੋ। 2 ਤੋਂ 5 ਵਜੇ ਦੇ ਵਿੱਚ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਇਹ ਟਾਈਮ ਮੇਰੇ ਭੈਣ ਭਰਾਵਾਂ ਨਾਲ ਗੱਲ ਕਰਨ ਦਾ ਹੁੰਦਾ। ਤੁਸੀਂ ਮੈਨੂੰ ਡਾਇਰੈਕਟ ਫੋਨ ਕਰੋ, WhatsApp ਤੇ ਮੈਸੇਜ ਭੇਜੋ, WhatsApp ਤੇ ਫੋਨ ਕਰੋ। ਸਾਧ ਸੰਗਤ ਜੀ, 2025 ਦੀ ਭਵਿੱਖਬਾਣੀ ਤੁਸੀਂ ਬਹੁਤ ਸੁਣੀਆਂ ਹੋਣੀਆਂ, YouTube ਭਰਿਆ ਪਿਆ ਕਿ ਖਤਮ ਹੋ ਜਾਏਗਾ, ਇਹ ਹੋ ਜਾਏਗਾ, ਦੁਨੀਆ ਨੇ ਖਤਮ ਹੋ ਜਾਣਾ, ਇਹ ਹੋ ਜਾਣਾ। ਇਸ ਤੋਂ ਪਹਿਲਾਂ ਅੰਮ੍ਰਿਤ ਛਕ ਲਓ, ਗੁਰੂ ਵਾਲੇ ਬਣ ਜਾਓ, ਦਾੜ੍ਹੀ ਕੱਟਣੀ ਬੰਦ ਕਰ ਦਿਓ। ਵੈਸੇ ਵੀ ਤੁਸੀਂ ਇੱਕ ਕੰਮ ਕਰਨਾ, ਇੱਕ ਛੋਲਿਆਂ ਦਾ ਦਾਣਾ ਲਓ, ਉਹਦੇ ਦੋ ਟੁਕੜੇ ਕਰੋ ਤੇ ਮਿੱਟੀ 'ਚ ਬੋ ਦਿਓ। ਬੂਟਾ ਨਿਕਲੇਗਾ? ਨਹੀਂ ਨਿਕਲੇਗਾ। ਸਾਬਤ ਬੀਜੋਗੇ ਤਾਂ ਹੀ ਨਿਕਲੇਗਾ। ਇਸ ਲਈ ਤੁਸੀਂ ਦਾੜ੍ਹੀ ਕੱਟਣੀ ਬੰਦ ਕਰ ਦਿਓ। ਅਧੂਰਾਪਨ ਰੱਬ ਨੂੰ ਬਿਲਕੁਲ ਪਸੰਦ ਨਹੀਂ। ਔਰ ਦੇਖਣਾ, ਤੁਹਾਡੇ ਬਹੁਤ ਸਾਰੇ ਜਿਹੜੇ ਕੰਮ ਹੈਗੇ ਆ ਨਾ, ਉਹ ਰੱਬ ਨੇ ਆਪਣੇ ਆਪ ਹੀ ਤੁਹਾਡੇ ਬਣਾ ਦੇਣੇ ਆ। ਅੰਮ੍ਰਿਤ ਬਾਅਦ ਛਕ ਲਿਓ, ਪਹਿਲਾਂ ਦਾੜ੍ਹੀ ਦੀ ਕਟਿੰਗ, ਵਾਲਾਂ ਦੀ ਕਟਿੰਗ ਜੇ ਹੈਗੇ। ਅਗਰ ਤੁਸੀਂ ਸਿੱਖ ਫੈਮਿਲੀ ਦੇ ਵਿੱਚ ਪੈਦਾ ਹੋਏ ਹੋ ਤੇ ਤੁਹਾਨੂੰ ਕਦੀ ਵੀ ਵਾਲ ਜਾਂ ਸਿਰ ਦੇ ਵਾਲ ਜਾਂ ਮੂੰਹ ਦੇ ਵਾਲ ਨਹੀਂ ਕੱਟਣੇ, ਪੂਰੇ ਜਿਸਮ ਦੇ ਕੋਈ ਵਾਲ ਨਹੀਂ ਕੱਟਣੇ। ਅੰਮ੍ਰਿਤ ਛਕੋ, ਸਿੰਘ ਸਜੋ। ਅਗਰ ਸਵਰਗ ਨਹੀਂ ਵੀ ਮਿਲਿਆ, ਸੱਚਖੰਡ ਨਹੀਂ ਵੀ ਮਿਲਿਆ, ਫਿਰ ਵੀ ਕਿਸੇ ਚੰਗੀ ਜਗ੍ਹਾ ਹੀ ਪੈਦਾ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।